ਕੈਲੀਡੋਨ ਦੇ ਅੰਦਰ, ਜਿਹੜਾ ਕਿ ਬਰੈਂਪਟਨ ਦੇ ਬਿਲਕੁਲ ਨਾਲ ਲੱਗਦਾ ਹੈਗਾ, ਉਹਦੇ 'ਚ ਪਰ ਏਕੜ ਪ੍ਰਾਈਸ ਕਿੰਨਾ ਵਧਿਆ ਹੈਗਾ ਪਿਛਲੇ ਉੱਨੀ ਸਾਲਾਂ ਦੇ ਵਿੱਚ। ਸੋ ਆਹ ਜਿਹੜਾ ਫਾਰਮ ਹੈਗਾ, ਜਿਹੜਾ ਆਪਾਂ ਹੁਣ ਖੜੇ ਹੈਗੇ ਆ, ਇਹ ਫਾਰਮ ਜਿਹੜਾ ਹੈਗਾ ਪੱਚੀ ਕਿੱਲੇ ਫਾਰਮ ਹੈਗਾ, ਕੈਲੀਡੋਨ ਦੇ ਵਿੱਚ ਹੈ। ਦੋ ਹਜ਼ਾਰ ਛੇ ਦੇ ਵਿੱਚ ਸਾਢੇ ਛੇ ਲੱਖ ਦਾ ਖਰੀਦਿਆ ਸੀ। ਸੋ ਤੁਸੀਂ ਪੱਚੀ ਨਾਲ ਇਹਨੂੰ ਡਿਵਾਈਡ ਕਰਕੇ ਅਗਰ ਦੇਖੋ ਤੇ ਛੱਬੀ ਹਜ਼ਾਰ ਡਾਲਰ ਪਰ ਏਕੜ ਇਹ ਕੋਸਟ ਕਰਦਾ ਸੀਗਾ ਦੋ ਹਜ਼ਾਰ ਛੇ ਦੇ ਵਿੱਚ, ਤੇ ਦੋ ਹਜ਼ਾਰ ਪੱਚੀ ਚੱਲ ਰਿਹਾ ਇਸ ਵੇਲੇ। ਇਸ ਵੇਲੇ ਇਹਦੀ ਕੀਮਤ ਹੈਗੀ ਹੈ ਪੈਂਤੀ ਲੱਖ ਡਾਲਰ। ਸੋ ਪਰ ਏਕੜ ਇੱਕ ਲੱਖ ਚਾਲੀ ਹਜ਼ਾਰ ਡਾਲਰ ਕੋਸਟ ਨਿਕਲ ਕੇ ਆਉਂਦੀ ਹੈਗੀ ਹੈ। ਸੋ ਆ ਹੈਗਾ ਕੋਸਟ ਕੈਲੀਡੋਨ ਦੇ ਅੰਦਰ ਪਰ ਏਕੜ ਦਾ ਪ੍ਰਾਈਸ। ਐਗਰੀਕਲਚਰ ਲੈਂਡ ਦੀ ਮੈਂ ਗੱਲ ਕਰ ਰਿਹਾ ਹੈਗਾ। ਸੋ ਇੱਕ ਲੱਖ ਚਾਲੀ ਹਜ਼ਾਰ ਡਾਲਰ, ਸਾਢੇ ਤਿੰਨ ਪੁਆਇੰਟ ਪੰਜ ਮਿਲੀਅਨ ਡਾਲਰ ਇਹਦਾ ਪ੍ਰਾਈਸ ਹੈਗਾ, ਤੇ ਇਹ ਹੈਗਾ ਤਿੰਨ ਪੁਆਇੰਟ ਪੰਜ ਮਿਲੀਅਨ, ਜਿਹਨੂੰ ਆਪਾਂ ਪੈਂਤੀ ਲੱਖ ਕਹਿ ਸਕਦੇ ਹੈਗੇ। ਸੋ ਇਹ ਹੈਗਾ ਕੋਸਟ ਕੈਲੀਡੋਨ ਦੇ ਅੰਦਰ।